ਹਾਂਜੀ ਦੋਸਤੋ, ਇਹ ਜਿਹੜੀ ਤੁਹਾਨੂੰ ਦੁਕਾਨ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਜੀ, ਬਿਲਕੁਲ ਘੱਟ ਰੇਟਾਂ ਤੇ ਸੌਦਾ ਮਿਲਦਾ ਹੈ ਜੀ ਪੂਰੀਆਂ ਦੀ ਦੁਕਾਨ ਦੇ ਨੇੜੇ। ਤੇ ਆਜੋ ਤੁਹਾਨੂੰ ਕਰਾਂ ਥੋੜ੍ਹੇ ਦੁਕਾਨ ਦੇ ਦਰਸ਼ਨ ਕਰਾ ਦਈਏ। ਬਾਈ ਜੀ, ਸਿਨੇਮਾ ਦੇ ਜਿਹੜਾ ਆਪਣਾ ਪੱਟੀ ਸਿਨੇਮਾ ਹੁੰਦਾ ਸੀ ਜੀ, ਕਿਰਨ ਸਿਨੇਮਾ, ਉਹਦੇ ਨੇੜੇ ਆ ਜੀ ਇਹ ਦੁਕਾਨ। ਤੇ ਕਰਾਂ ਵੇਖੋ ਬਾਈ ਜੀ, ਕਰਾਂ ਰੰਗ ਬਰੰਗੇ ਹਰ ਇੱਕ ਹੀ ਟੌਫੀਆਂ, ਚਾਕਲੇਟ ਬਾਈ ਜੀ, ਕਰਾਂ ਕਿਹੜੀ ਕਿਹੜੀ ਚੀਜ਼। ਮੈਨੂੰ ਤਾਂ ਜ਼ਿੰਦਗੀ 'ਚ ਬਾਈ ਜੀ ਜਿਹੜੀ ਸਮਾਨ ਕਦੇ ਨਹੀਂ ਨਾ ਦੇਖਿਆ, ਉਹ ਵੀ ਬਾਈ ਜੀ ਅੱਜ ਦਰਸ਼ਨ ਕੀਤੇ ਆ ਬਾਈ ਜੀ। ਕਰਾਂ ਕਰੋ ਵੀਡੀਓ ਸ਼ੇਅਰ ਬਾਈ ਜੀ। ਕਰਾਂ ਖਾਣ ਪੀਣ ਵਾਲੀਆਂ ਬਾਈ ਜੀ, ਬੱਚਿਆਂ ਦੇ ਤੇ ਸਿਆਣੇ ਬੰਦਿਆਂ ਦੇ ਬਾਈ, ਬੀਕਾਨੇਰੀ ਭੁਜੀਆ, ਪਾਕਿਸਤਾਨੀ ਭੁਜੀਆ, ਕਸ਼ਮੀਰੀ ਭੁਜੀਆ, ਕਿਹੜੇ ਕਿਹੜੇ ਭੁਜੀਏ ਗਿਣਾਵਾਂ ਤੁਹਾਨੂੰ ਬਾਈ ਜੀ। ਆ ਵੇਖੋ ਕਰਾਂ ਹਨਾ, ਬਹੁਤ ਵੱਡਾ ਸਟੋਰ ਆ ਦੋਸਤੋ, ਤੇ ਜਰੂਰ ਇੱਕ ਵਾਰ ਦਰਸ਼ਨ ਦਿਓ। ਜੋ ਮੈਂ ਕਿਹਾ ਕਿ ਲੁੱਟ ਤੋਂ ਬਚੋ, ਕਿਉਂਕਿ ਪਤਾ ਕੀ ਗੱਲ ਆ, ਆਪਾਂ ਸੋਚ ਲੈਂਦੇ ਆ ਕਈ ਵਾਰ ਦੁਕਾਨਾਂ ਦਾ ਪਤਾ ਨਹੀਂ ਹੁੰਦਾ। ਬਾਕੀ ਆ ਵੇਖੋ ਵੱਡੇ ਵੱਡੇ ਗਡਾਊਨ ਬਣੇ ਆ ਵੀ ਸਮਾਨ ਗਾਂਹ ਦੀ ਗਾਂਹ ਬਾਈ ਜੀ। ਆ ਵੇਖੋ ਕਰਾਂ ਹਨਾ, ਸਿਰਾ ਕੰਮ ਆ ਭਰਾਵਾਂ ਦਾ, ਤੇ ਜਰੂਰ ਦਰਸ਼ਨ ਦਿਓ ਕਰਾਂ ਦੂਰ ਤੱਕ ਬਾਈ ਜੀ। ਆ ਵੇਖੋ ਕਰਾਂ ਐਨ ਸੌਦੇ ਨਾਲ ਭਰੀਆਂ ਪਈਆਂ ਦੁਕਾਨਾਂ। ਆ ਵੇਖੋ ਤੋੜਿਆਂ ਦੇ ਵਿੱਚ ਬਾਈ ਜੀ ਕਰਾਂ ਟਨ ਟਨਾਂ ਦੇ ਟਨ ਜਿਹੜਾ ਮਾਲ, ਟੌਫੀਆਂ, ਭੁਜੀਆ। ਵੇਖੋ ਬਾਈ ਜੀ ਕਰਾਂ ਹਰ ਇੱਕ ਪ੍ਰਕਾਰ ਦਾ ਭੁਜੀਆ ਤੁਹਾਨੂੰ ਮਿਲੂਗਾ ਇੱਥੇ। ਕੋਈ ਵੀ ਚੀਜ਼ ਲੈਣੀ ਆ, ਬਿਸਕੁਟ, ਚਾਕਲੇਟ ਜਾਂ ਕਿਸੇ ਵੀ ਪ੍ਰਕਾਰ ਦਾ ਬਾਈ ਜੀ। ਆਇਓ ਕਰਾਂ ਦੜੇ ਲੱਗੇ ਪਏ ਆ, ਬਾਕੀ ਉੱਪਰ ਵੀ ਆ ਪੌੜੀਆਂ ਜਾਂਦੀਆਂ, ਉੱਤੇ ਵੀ ਬਾਈ ਜੀ ਬਹੁਤ ਸਮਾਨ ਆ। ਤੇ ਬਾਕੀ ਜਰੂਰ ਦਰਸ਼ਨ ਦਿਓ ਕਿਰਨ ਸਿਨੇਮੇ ਦੇ ਨੇੜੇ, ਜਿੱਥੇ ਪੁਰਾਣ ਪਹਿਲੋਂ ਸਿਨੇਮਾ ਹੁੰਦਾ ਸੀ ਜੀ, ਪੁਰੀਆਂ ਦੀ ਦੁਕਾਨ ਦੇ ਨੇੜੇ ਆ ਜੀ। ਤੇ ਵੇਖੋ ਕਰਾਂ ਹਰ ਇੱਕ ਹੀ ਬਾਈ ਜੀ ਕਰਾਂ ਜੂਫਣ ਜਾਫਣ ਜੋ ਵੀ ਬਾਈ ਜੀ ਕਰਾਂ ਕੱਲੀ ਕੱਲੀ ਚੀਜ਼ ਵੇਖ ਲਓ ਤੁਸੀਂ ਹਨਾ। ਪੌੜੀਆਂ ਲਾ ਕੇ ਫਿਰ ਵੀ ਤਾਂ ਤੱਕ ਸੌਦਾ ਚੜਾਇਆ ਹੈ। ਤੇ ਜਰੂਰ ਦਰਸ਼ਨ ਦਿਓ। ਪੱਟੀ ਸ਼ਹਿਰ ਆ ਬਾਈ ਜੀ, ਜਿਹਨੂੰ ਪੱਟੀ ਤੇ ਨੌ ਲੱਖੀ ਕਿਹਾ ਜਾਂਦਾ ਹੈ ਜੀ। ਤੇ ਕਰਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਜੇ, ਕਿਉਂਕਿ ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਤੇ ਜਿੱਥੇ ਨੇੜੇ ਤੇੜੇ ਬਾਈ ਜੀ ਆਪਾਂ ਜਲਦੀ ਤੋਂ ਜਲਦੀ ਚੀਜ਼ ਲੈਣ ਦੀ ਕੋਸ਼ਿਸ਼ ਕਰਦੇ ਹਾਂ ਬਾਈ ਜੀ, ਇੱਥੋਂ ਸਮਾਨ ਲੈ ਕੇ ਮੁੜ ਜਾਈਏ। ਵੇਖੋ ਘਿਓਆਂ ਦੇ ਡੱਬੇ ਭਰੇ ਆ ਹਨਾ, ਹਰ ਇੱਕ ਅਗਰਬੱਤੀਆਂ, ਕਿਹੜਾ ਕਿਹੜਾ ਸਮਾਨ ਆ ਯਾਰ, ਜਿਹੜਾ ਵੀ ਮਰਜ਼ੀ ਇੱਥੇ ਦੁਕਾਨ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਆ ਦੋਸਤੋ, ਹਰ ਇੱਕ ਹੀ ਚੀਜ਼ ਮਿਲਦੀ ਆ। ਤੇ ਇੱਕ ਨਾ ਤੁਸੀਂ ਜਦੋਂ ਆਓਗੇ ਮਾਣ ਤਾਣ ਵੀ ਬਾਈ ਜੀ ਪੂਰਾ ਕੀਤਾ ਜਾਂਦਾ, ਵੀ ਇਹ ਨਹੀਂ ਗੱਲ। ਹਾਂ ਹਾਂ, ਚਾਹ ਪਾਣੀ ਦੀ ਸੇਵਾ, ਮਾਣ ਤਾਣ ਪੂਰਾ ਕੀਤਾ ਜਾਂਦਾ ਭਰਾਵਾਂ ਦਾ। ਤੇ ਚੌਵੀ ਘੰਟੇ ਇੱਥੇ ਹਰ ਇੱਕ ਵੀਰ ਆ। ਦੇਖੋ ਤੋੜਿਆਂ ਦੇ ਤੋੜੇ ਜਿਹੜੇ ਸੌਦੇ ਪਰ ਆ। ਵੇਖੋ ਇਹ ਵੱਡੇ ਗਾਹਕ ਆ, ਇਹ ਦੁਕਾਨਾਂ ਵਾਲੇ ਗਾਹਕ ਆ। ਹਾਂਜੀ ਸਾਹਿਬ ਜੀ,
ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਵੀਰ ਜੀ, ਸੌਦਾ ਲੈਣ ਆਏ ਇੱਥੋਂ ਪੱਟੀ ਸ਼ਹਿਰ ਤੋਂ, ਭੱਲੇ ਦੁਕਾਨ ਤੋਂ।
ਇਹ ਹਾਂਜੀ। ਅੱਛਾ, ਤੇ ਕਿਵੇਂ ਦਾ ਇਹ ਚੱਲਦਾ ਰੇਟ ਰੂਟ ਇਹਨਾਂ ਦਾ?
ਹਾਂਜੀ ਹਾਂਜੀ। ਰੇਟ ਬਿਲਕੁਲ ਸਹੀ ਆ ਵੀਰ ਜੀ ਇੱਥੇ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੋਂ ਸੌਦਾ?
ਹਾਂਜੀ। ਸਮਾਂ ਇੱਥੇ ਤੁਹਾਨੂੰ ਚਾਰ ਪੰਜ ਸਾਲ ਹੋ ਗਏ ਇੱਥੋਂ ਖੜਦੇ ਸੌਦਾ।
ਇਹਦੇ ਕੋਲ ਆਪਣੀ ਦੁਕਾਨ ਹੈ?
ਦੁਕਾਨ ਹੈ ਕਰਿਆਨੇ ਦੀ ਪਿੰਡ ਰਾਦਲ ਕੇ।
ਰਾਦਲ ਕੀ?
ਹਾਂਜੀ।
ਵਾਹ ਜੀ ਵਾਹ, ਰਾਦਲ ਕੇ ਬਾਰਡਰ ਏਰੀਆ, ਜਿਹਨੂੰ ਬੈਕਵਰਡ ਏਰੀਆ ਕਹਿ ਦਿੰਦੇ ਆ, ਤੇ ਉਹਨਾਂ ਏਰੀਆ ਚੋਂ ਆ।
ਹਾਂਜੀ ਹਾਂਜੀ।
ਇੱਧਰ ਆ ਭਾਈ ਆ ਸਾਡੇ ਭਰਾ ਵਾ। ਹੋਰ ਜਵਾਨੋ ਕਿਵੇਂ ਜੇ?
ਵਧੀਆ ਵਧੀਆ।
ਸ਼ੇਰੋ ਕਿਵੇਂ ਕੰਮ ਕਰਦੇ ਇੱਥੇ ਕਿ ਕਿਵੇਂ ਆਪਣੀ ਦੁਕਾਨ ਹੈ ਜੀ?
ਹਾਂਜੀ, ਕੰਮ ਕਰਦੇ।
ਕੰਮ ਕਰਦੇ ਆ ਬਈ, ਆਪਣੀ ਹੁੰਦੀ, ਕੰਮ ਕਰਨ ਵਾਲੇ ਬੰਦੇ ਮਾਲਕ ਹੀ ਹੁੰਦੇ ਆ। ਤੇ ਇੱਧਰ ਸ਼ਾਹ ਜੀ ਬੈਠੇ ਆ, ਬਾ ਬਜ਼ੁਰਗ ਬੈਠੇ ਆ ਹਨਾ, ਤੇ
ਹਾਂਜੀ ਹਾਂਜੀ।
ਭੱਲਾ ਸਾਹਿਬ ਜੀ।
ਭੱਲਾ ਸਾਹਿਬ ਜੀ ਵੀ, ਤੇ ਜਰੂਰ ਦਰਸ਼ਨ ਦਿਓ। ਤੇ ਥੋੜਾ ਜਿਹਾ ਐਡਰੈਸ ਦੱਸ ਦਿਓ ਵੀਰਾਂ ਨੂੰ, ਕੀ ਗੱਲਬਾਤ ਆ ਮਾੜੀ ਜੀ।
ਇੱਥੇ ਜੀ ਕਿਰਨ ਸਿਨੇਮਾ ਦੇ ਬੈਕ ਸਾਈਡ ਆਣਾ ਜੀ, ਬੱਸ ਸਟੈਂਡ ਦੇ ਲਾਗੇ ਆਪਣੀ ਦੁਕਾਨ ਆ, ਪੰਕਜ ਭੱਲਾ ਕਨਫੈਕਸ਼ਨ,
ਅੱਛਾ ਜੀ, ਦੁਕਾਨ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਵਾਹ ਜੀ, ਵਿਸ਼ਾਲ ਕਲੋਨੀ ਨੇ ਵਾਲੇ ਤੇ ਮਾਨਤਾ ਨਾਲ।
ਵਿਸ਼ਾਲ ਕਲੋਨੀ ਲਾਗੇ।
ਇੱਧਰ ਵੇਖੋ ਬਾਈ ਜੀ, ਕਿਹੜੀ ਕਿਹੜੀ ਚੀਜ਼ ਤੁਹਾਨੂੰ ਵਿਖਾਵਾਂ ਬਾਈ ਜੀ, ਜ਼ਿੰਦਗੀ 'ਚ ਜਿਹੜੀਆਂ ਨਹੀਂ ਚੀਜ਼ਾਂ ਵੇਖੀਆਂ ਉਹ ਫੇਰ ਨਾ ਲੱਭਣੀਆਂ ਵੀ।
ਫੇਰਨ ਵਾਲੀਆਂ ਵੀ।
ਤੇ ਹਰ ਇੱਕ ਸਮਾਨ ਬਾਈ ਜੀ ਇੱਧਰ ਵੇਖ ਤੋੜੇ ਭਰੀ ਜਾਂਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਸੰਗ ਦਾ ਆਇਆ ਨਾ। ਤੇ ਆ ਬਾਈ ਜੀ ਗਾਹਕ ਬਾਈ ਤੋੜਿਆ ਉਹ ਸਮਾਨ ਕੱਢਿਆ ਪਿਆ ਇਸੇ ਭਰਾ ਦਾ। ਕਈ ਬੰਦੇ ਬਾਈ ਜੀ ਸੰਗ ਜਾਂਦੇ ਆ। ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਧੰਨਵਾਦ ਦੋਸਤੋ।